ਸਰ, ਅੱਜ ਆਜ਼ਾਦੀ ਦਿਵਸ ਤੇ ਕੀ ਸੰਦੇਸ਼ ਦਿਓਗੇ ਸਰ?
ਅਸੀਂ ਆਜ਼ਾਦੀ ਦਿਵਸ ਦੇ ਉੱਤੇ ਮੈਂ ਸਮੂਹ ਪੰਜਾਬੀ ਵਾਸੀ ਪੰਜਾਬ ਵਾਸੀਆਂ ਨੂੰ ਅਤੇ ਬਿਜਲੀ ਕਰਮਚਾਰੀਆਂ ਨੂੰ ਜਿਹੜਾ ਹੈ ਵਧਾਈ ਦਿੰਦਾ ਹੋਇਆ ਇਹੀ ਸੰਦੇਸ਼ ਦੇਵਾਂਗਾ ਕਿ ਸਾਨੂੰ ਜਿਹੜੇ ਸਾਡੇ ਕਰਤੱਵ ਹੈ ਜੋ ਸੰਵਿਧਾਨ ਦੇ ਵਿੱਚ ਸਾਨੂੰ ਮਿਲੇ ਹੈ, ਸਾਨੂੰ ਉਹਨਾਂ ਕਰਤੱਵਾਂ ਨੂੰ ਵੀ ਜਿਹੜਾ ਹੈ ਬਹੁਤ ਹੀ ਸੰਜੀ ਸੰਜੀਦਗੀ ਦੇ ਨਾਲ ਜਿਹੜਾ ਹੈ ਉਹ ਨਿਭਾਉਣਾ ਚਾਹੀਦਾ ਅਤੇ ਸਾਡੇ ਜਿਹੜੇ ਖਪਤਕਾਰ ਨੇ ਪੰਜਾਬ ਦੇ, ਉਹਨਾਂ ਦੀ ਸਭ ਵੱਧ ਤੋਂ ਵੱਧ ਜਿਹੜੀ ਹੈ ਉਹਨਾਂ ਨੂੰ ਸੇਵਾਵਾਂ ਜਿਹੜੀ ਹੈ ਵਧੀਆ ਮੁ- ਮੁਹੱਈਆ ਕਰਨੀ ਚਾਹੀਦੀ।
ਸਰ, ਇਸ ਆਜ਼ਾਦੀ ਦਿਵਸ ਦੇ ਉੱਤੇ ਤੁਹਾਨੂੰ ਵੀ ਕਿਤੇ ਨਾ ਕਿਤੇ ਜਿਹੜਾ ਜ਼ਿੰਮੇਵਾਰੀਆਂ ਵੀ ਥੋੜ੍ਹੀਆਂ ਵੱਧ ਰਹੀਆਂ, ਜਿਵੇਂ ਕਿ ਫ੍ਰੀ ਬਿਜਲੀ ਦੇ ਰਹੇ ਹਾਂ ਆਪਾਂ ਸਾਰਾ, ਉਹਦੇ ਨਾਲ ਕੋਈ ਲੋਡ ਪੈ ਰਿਹਾ ਆਪਣੇ ਉੱਤੇ?
ਨਹੀਂ, ਇਸ ਵਾਰ ਜਿਹੜਾ ਹੈ ਕਿਉਂਕਿ ਸਰਕਾਰ ਵੱਲੋਂ ਸਬਸਿਡੀ ਆ, ਉਹ ਪੂਰੀ ਦੀ ਪੂਰੀ ਸਬਸਿਡੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਅਨਾਉਂਸ ਕੀਤਾ, ਉਹ ਦਿੱਤੀ ਜਾ ਰਹੀ ਹੈ। ਇਸ ਕਰਕੇ ਜਿਹੜਾ ਹੈ ਪੀ ਐਸ ਪੀ ਸੀ ਐਲ ਹੈ ਜਿਹੜੀ, ਤੁਹਾਨੂੰ ਵੀ ਪਤਾ ਹੋਣਾ ਕਿ ਬਿਨਾਂ ਕਿਸੇ ਰੁਕਾਵਟ ਦੇ ਜਿਹੜੀ ਹੈ ਸਾਰੇ ਖਪਤਕਾਰਾਂ ਨੂੰ ਨਿਰਵਿਘਨ ਜਿਹੜੀ ਹੈ ਬਿਜਲੀ ਦੇ ਰਹੀ ਹੈ।
ਪਰ ਫ੍ਰੀ ਬਿਜਲੀ ਦੇ ਸਰ ਜਿਹੜੇ ਚਰਚੇ ਅੱਜ ਕੱਲ੍ਹ ਪਾਕਿਸਤਾਨ ਤੱਕ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ ਸਰ?
ਨਹੀਂ,
ਪਾਕਿਸਤਾਨ 'ਚ ਵੀ ਮਤਲਬ ਫ੍ਰੀ ਬਿਜਲੀ ਜਿਹੜੀ ਮਿਲ ਰਹੀ ਹੈ ਆਪਾਂ ਨੂੰ ਇੰਡੀਆ ਦੇ ਵਿੱਚ ਉਹਦੀਆਂ।
ਚਲੋ ਇਹ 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 ਜਿਹੜਾ ਹੈ ਸਾਰਾ ਕਿ ਇੱਕ ਰਾਜਨੀਤਿਕ ਉਹ ਹੈ, ਇਹਦੇ ਬਾਰੇ ਟੈਕਨੀਕਲੀ ਜਿਹੜਾ ਹੈ ਪੀ ਐਸ ਪੀ ਸੀ ਐਲ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਪਰ ਆਜ਼ਾਦੀ ਦਿਵਸ ਤੇ ਖਪਤਕਾਰਾਂ ਨੂੰ ਤੁਸੀਂ ਕੋਈ ਤੋਹਫਾ ਦੇਣਾ ਚਾਹੋਗੇ ਸਰ?
ਹਾਂ, ਨਹੀਂ ਨਹੀਂ, ਖਪਤਕਾਰਾਂ ਨੂੰ ਅਸੀਂ ਜਿਹੜੇ ਹੈ ਪਿਛਲੇ ਸਮੇਂ ਦੇ ਵਿੱਚ ਪੂਰੇ ਤੋਹਫੇ ਦਿੱਤੇ ਉਹਨਾਂ ਨੂੰ ਕਿ ਜੋ ਡਿਜੀਟਲਾਈਜੇਸ਼ਨ ਹੈ, ਉਹਨਾਂ ਨੂੰ ਜਿਹੜੀਆਂ ਉਹਨਾਂ ਨੂੰ ਸੇਵਾਵਾਂ ਨੇ ਉਹਨਾਂ ਨੂੰ ਬਿਹਤਰੀ ਕਰਨ ਦੇ ਲਈ ਅਸੀਂ ਯੋਗ ਉਪਰਾਲੇ ਕਰ ਰਹੇ ਹਾਂ, ਜੋ ਵੀ ਕੰਪਿਊਟਰਾਈਜੇਸ਼ਨ ਔਰ I T ਦਾ ਜਿਹੜਾ ਇੰਟਰਵੈਂਸ਼ਨ ਕਰਕੇ ਤਾਂ ਕਿ ਉਹਨਾਂ ਨੂੰ ਘਰ ਬੈਠੇ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ, ਉਹ ਜਿਹੜੀਆਂ ਹੈ ਸਾਡੇ ਵੱਲੋਂ ਦਿੱਤੀਆਂ ਜਾ ਰਹੀਆਂ।
ਔਰ ਸਰ, ਜਿਹੜੇ ਜਿਹੜੀ ਕੁਦਰਤੀ ਆਫਤ ਆਈ ਹੈ ਇਸ ਵਕਤ, ਮਤਲਬ ਉਹਦੇ 'ਚ ਵੀ ਕਾਫੀ ਨੁਕਸਾਨ ਹੋਇਆ ਹੋਵੇਗਾ ਪੀ ਸੀ ਐਲ ਨੂੰ?
ਹਾਂ, ਬਿਲਕੁਲ ਇਸ ਤਰ੍ਹਾਂ ਹੈ, ਕੁਦਰਤੀ ਆਫਤ ਜਿਹੜੀ ਹੈ ਇਹਦੇ ਨਾਲ ਪੀ ਐਸ ਪੀ ਸੀ ਐਲ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੈ ਨੁਕਸਾਨ ਹੋਇਆ, ਪਰ ਸਾਡੇ ਜਿਹੜੇ ਹੈ ਬਹੁਤ ਹੀ ਮਿਹਨਤੀ ਕਰਮਚਾਰੀਆਂ ਨੇ ਜਿਹੜਾ ਉਹ ਸਮੇਂ ਸਿਰ ਜਿਹੜਾ ਹੈ ਬਿਜਲੀ ਜਿਹੜੀ ਹੈ ਰਿਸਟੋਰ ਕੀਤੀ ਹੈ ਔਰ ਸਾਰੇ ਸਿਸਟਮ ਨੂੰ ਬਹਾਲ ਕੀਤਾ। ਰੈਦਰ ਅੱਜ ਦੀ ਘੜੀ ਦੇ ਵਿੱਚ ਵੀ ਕਿਉਂਕਿ ਡੈਮਾਂ ਦੇ ਵਿੱਚ ਪਾਣੀ ਵਧਿਆ ਹੋਇਆ, ਪੰਜਾਬ ਹਲੇ ਵੀ ਜਿਹੜਾ ਹੈ ਕਾਫੀ ਮਤਲਬ ਖਤਰਾ ਹੈ ਹੜ੍ਹਾਂ ਦਾ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਅਗਾਊਂ ਜਿਹੜੇ ਹੈ ਏਰੀਆ ਦੇ ਵਿੱਚ ਪ੍ਰਬੰਧ ਕੀਤੇ ਹੋਏ ਆ ਤਾਂ ਕਿ ਜਿਹੜੀ ਹੈ ਬਿਜਲੀ ਹੈ ਉਹਨਾਂ ਨੂੰ ਜਿਹੜਾ ਹੈ ਬਰਕਰਾਰ ਰੱਖਿਆ ਜਾ ਸਕੇ।
Thank you sir.